ਮੈਨੂੰ ਮੇਰੇ ਡਰਾਈਵਰ ਦਾ ਫੋਨ ਆਇਆ ਕਿ ਭਾਜੀ, ਗੱਡੀ ਚਲਾ ਰਿਹਾ ਸੀ, ਗੱਡੀ 'ਚ ਨਾ ਬੰਦ ਨਹੀਂ ਹੋ ਰਹੀ, ਗੱਡੀ ਰੇਸ ਤੇਜ਼ ਹੋ ਗਈ ਹੈ। ਮੈਂ ਕਿਹਾ ਡਰਾਈਵਰ, ਗੱਡੀ ਬੰਦ ਕਰ ਦੇ। ਉਹਨੇ ਗੱਡੀ ਬੰਦ ਕਰਤੀ, ਫਿਰ ਵੀ ਗੱਡੀ ਸਟਾਰਟ ਸੀਗੀ। ਗੱਡੀ 'ਚ ਨਾ ਰੇਸ ਚਲਦੀ ਆ ਰਹੀ ਹੈ ਗੱਡੀ ਬੰਦ ਕਰਨ ਤੋਂ ਬਾਅਦ ਵੀ।
ਫਾਇਰ ਬ੍ਰਿਗੇਡ ਮੌਕੇ ਤੇ ਨਹੀਂ ਪਹੁੰਚੇ ਜਾਂ ਫਾਇਰ ਬ੍ਰਿਗੇਡ ਦਾ ਕੋਈ ਅਰੇਂਜ ਨਹੀਂ ਕੀਤਾ ਗਿਆ ਇਸ ਰੋਡ?
ਭਾਜੀ, ਸਾਹਮਣੇ ਹੈਗਾ ਸਰਕਾਰੀ ਉਹ ਕਹਿੰਦੇ ਪਾਰਕ, ਪਾਰਕ ਦੇ ਵਿੱਚ ਵੀ ਪਾਣੀ ਨਹੀਂ ਮਿਲਿਆ। ਪਾਣੀ ਲੈ ਕੇ ਭੱਜੇ ਮੁੰਡੇ ਬੰਦੇ, ਬੱਸ ਰੁਕ ਕੇ ਭੱਜੇ, ਕੋਈ ਹੱਲ ਨਹੀਂ ਹੋਇਆ। ਫਾਇਰ ਬ੍ਰਿਗੇਡ ਨੂੰ ਮੌਕੇ ਤੇ ਫੋਨ ਕੀਤਾ, ਘੱਟੋ ਘੱਟ 25 30 ਮਿੰਟ ਹੋ ਗਏ, ਫਾਇਰ ਬ੍ਰਿਗੇਡ 25 30 ਮਿੰਟ ਬਾਅਦ ਲੇਟ ਆਈ ਹੈ। ਜੇ ਫਾਇਰ ਬ੍ਰਿਗੇਡ ਟਾਈਮ ਸਿਰ ਆਈ ਹੁੰਦੀ, ਗੱਡੀ ਦਾ ਹਾਲ ਨਹੀਂ ਆ ਹੁੰਦਾ।
ਭਾਈ, ਗੱਡੀ ਦੀ ਰੇਸ ਵੱਧ ਗਈ, ਮੈਂ ਚਾਬੀ ਗੱਡੀ ਬੰਦ ਵੀ ਕਰਤੀ, ਤਾਂ ਵੀ ਗੱਡੀ ਨੂੰ ਅੱਗ ਲੱਗੀ ਥੱਲੇ। ਪਿਆ ਸੀ, ਉਹਨਾਂ ਨੇ ਵੀ ਅੱਗ ਬੁਝਾਈ ਨਹੀਂ ਬੁਝੀ।
ਪਹਿਲੇ ਕੋਈ ਦਿੱਕਤ ਨਹੀਂ, ਜੇ ਟਾਈਮ ਸਿਰ ਆਈ ਹੁੰਦੀ ਗੱਡੀ ਫਾਇਰ ਬ੍ਰਿਗੇਡ ਤੇ ਕੋਈ ਦਿੱਕਤ ਹੁੰਦੀ। ਕਾਹਦੀਆਂ ਵੋਟਾਂ ਮੰਗਦੇ, ਮੈਨੂੰ ਦੱਸੋ, ਕਾਹਦੀ ਵੋਟਾਂ ਜਦੋਂ ਸੇਵਾ ਨਹੀਂ ਦੇ ਸਕਦੇ ਤੁਸੀਂ? ਲੋਕਾਂ ਦੇ ਹੱਲ ਬਣੀ।
ਲਗਾਤਾਰ ਕੰਮ ਕੀਤੇ ਜਾ ਰਹੇ, ਲਗਾਤਾਰ ਵਿਕਾਸ।
ਕੀ ਕੰਮ ਕੀਤੇ ਨੇ ਮੈਨੂੰ ਦੱਸੋ, ਕਿਤੇ ਪ੍ਰੂਫ ਦੱਸੋ। ਇੰਨੀ ਦੇਰ ਹੋ ਗਈ ਆਮ ਸਰਕਾਰ ਆਈ ਨੂੰ, ਕਿਤੇ ਹੱਲ ਹੋਇਆ ਦੱਸੋ ਮੈਨੂੰ ਕੋਈ ਹੱਲ। ਆ ਹੀ ਨਹੀਂ ਸਕਦੀਆਂ ਫਾਇਰ ਬ੍ਰਿਗੇਡ, ਪਹੁੰਚ ਹੀ ਨਹੀਂ ਸਕਦੀਆਂ। ਆਰਾਮ ਨਾਲ ਸੁੱਤੇ, ਮੈਂ ਫੋਨ ਕਰੀ ਜਾਂਦਾ, ਕਰੀ ਜਾਂਦਾ, ਭਾਵੇਂ ਤਿੰਨ ਚਾਰ ਫੋਨ ਮੈਂ ਮਿਲਾਏ, ਵੇਟਿੰਗ ਚ ਆ ਰਹੇ ਫੋਨ।
ਬਿਲਕੁਲ ਸਰ, ਤੁਸੀਂ ਪਹੁੰਚੇ ਹੋ, ਗੱਡੀ ਤੁਹਾਡੀ ਸੀ?
ਬਿਲਕੁਲ ਮੇਰੀ ਸੀ ਗੱਡੀ ਜੀ। ਮੇਰਾ ਮਿਲਨਪ੍ਰੀਤ ਸਿੰਘ।
ਕੌਣ ਚਲਾ ਰਿਹਾ ਸੀ?
ਮੇਰਾ ਡਰਾਈਵਰ ਚਲਾ ਰਿਹਾ ਰਜੀਵ।
ਕਿੱਦਾਂ ਪਤਾ ਲੱਗਿਆ ਤੁਹਾਨੂੰ, ਕਿੱਦਾਂ ਅੱਗ ਦਾ ਕਾਰਨ ਕੀ?
ਜੀ, ਮੈਨੂੰ ਮੇਰੇ ਡਰਾਈਵਰ ਦਾ ਫੋਨ ਆਇਆ ਕਿ ਭਾਜੀ, ਗੱਡੀ ਚਲਾ ਰਿਹਾ ਸੀ, ਗੱਡੀ 'ਚ ਨਾ ਬੰਦ ਨਹੀਂ ਹੋ ਰਹੀ, ਗੱਡੀ ਰੇਸ ਤੇਜ਼ ਹੋ ਗਈ ਆ। ਮੈਂ ਕਿਹਾ ਡਰਾਈਵਰ, ਗੱਡੀ ਬੰਦ ਕਰ ਦੇ। ਉਹਨੇ ਗੱਡੀ ਬੰਦ ਕਰਤੀ, ਫਿਰ ਵੀ ਗੱਡੀ ਸਟਾਰਟ ਸੀਗੀ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਹਿੰਦੇ ਆ, ਬੰਦ ਕਰ ਦਿੱਤੀ ਗੱਡੀ ਉਹਨੇ, ਫਿਰ ਵੀ ਗੱਡੀ 'ਚ ਨਾ ਰੇਸ ਚਲਦੀ ਆ ਰਹੀ ਹੈ ਗੱਡੀ ਬੰਦ ਕਰਨ ਤੋਂ ਬਾਅਦ ਵੀ। ਕਹਿੰਦਾ ਭਾਈ, ਇੰਜਨ 'ਚ ਕਹਿੰਦੇ ਲੱਗਦਾ ਵਾ ਧੂੰਆਂ ਆ ਰਿਹਾ। ਮੈਂ ਕਿਹਾ ਬੈਟਰੀ ਖਿੱਚ ਕੇ ਇੰਜ ਗੱਡੀ ਬੰਦ ਕਰ। ਉਹਨੇ ਗੱਡੀ ਬੰਦ ਕਰਤੀ। ਫਿਰ ਦੇਖਿਆ ਉਹਨੇ, ਕਹਿੰਦਾ ਗੱਡੀ ਸਾਈਡ ਤੇ ਲਾਤੀ ਭਾਜੀ, ਫਿਰ ਵੀ ਕੀ ਗੱਡੀ ਦੇ ਉੱਤੇ ਨਾ ਉਹ ਆ ਰਿਹਾ, ਕਹਿੰਦੇ ਆ ਧੂੰਆਂ ਆ ਰਿਹਾ। ਮੈਂ ਕਿਹਾ ਪਾਣੀ ਪਾ ਕੇ ਮਾਰ ਤੇ ਬੁਝਾ ਉਹਨੂੰ। ਕਹਿੰਦਾ ਭਾਈ ਪਾਣੀ ਨਹੀਂ, ਪਾਣੀ ਪਾ ਦਿੱਤਾ, ਚਾਰ ਪੰਜ ਬੋਤਲਾਂ ਪਾਤੀਆਂ, ਲੋਕਾਂ ਕੋਲ ਮੰਗ ਮੰਗ ਕੇ, ਬੱਸਾਂ ਤੋਂ ਮੰਗ ਮੰਗ ਕੇ ਮਾਰਤਾ।
ਕੀ ਲੱਗਦਾ ਫਾਇਰ ਬ੍ਰਿਗੇਡ ਮੌਕੇ ਤੇ ਨਹੀਂ ਪਹੁੰਚੇ ਜਾਂ ਫਾਇਰ ਬ੍ਰਿਗੇਡ ਦਾ ਕੋਈ ਅਰੇਂਜ ਨਹੀਂ ਕੀਤਾ ਗਿਆ ਇਸ ਰੋਡ?
ਭਾਜੀ, ਸਾਹਮਣੇ ਹੈਗਾ ਸਰਕਾਰੀ ਉਹ ਕਹਿੰਦੇ ਪਾਰਕ, ਪਾਰਕ ਦੇ ਵਿੱਚ ਵੀ ਪਾਣੀ ਨਹੀਂ ਮਿਲਿਆ। ਪਾਣੀ ਲੈ ਕੇ ਭੱਜੇ ਮੁੰਡੇ ਬੰਦੇ, ਬੱਸ ਰੁਕ ਕੇ ਭੱਜੇ, ਕੋਈ ਹੱਲ ਨਹੀਂ ਹੋਇਆ। ਫਾਇਰ ਬ੍ਰਿਗੇਡ ਨੂੰ ਮੌਕੇ ਤੇ ਫੋਨ ਕੀਤਾ, ਘੱਟੋ ਘੱਟ 25 30 ਮਿੰਟ ਹੋ ਗਏ, ਫਾਇਰ ਬ੍ਰਿਗੇਡ 25 30 ਮਿੰਟ ਬਾਅਦ ਲੇਟ ਆਈ ਹੈ। ਜੇ ਫਾਇਰ ਬ੍ਰਿਗੇਡ ਟਾਈਮ ਸਿਰ ਆਈ ਹੁੰਦੀ, ਗੱਡੀ ਦਾ ਹਾਲ ਨਹੀਂ ਆ ਹੁੰਦਾ।
ਗੱਡੀ ਕੌਣ ਚਲਾ ਰਿਹਾ ਸੀ?
ਮੇਰਾ ਡਰਾਈਵਰ ਚਲਾ ਰਿਹਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਜੀਵ ਕੁਮਾਰ ਜੀ।
ਕਿੱਥੇ ਅੱਗ ਲੱਗੀ ਹੈ?
ਇੰਜਣ ਨੇ ਅੱਗ ਲੱਗੀ ਥੱਲੇ ਭਾਈ, ਰੇਸ ਵੱਧ ਗਈ ਗੱਡੀ ਦੀ।
ਕਿੰਨਾ ਕੁ ਸਮਾਂ ਹੋ ਗਿਆ ਅੱਗ ਲੱਗੀ ਨੂੰ?
ਉਹ 15 ਕੁ ਮਿੰਟ ਹੋ ਗਏ ਸੀਗੇ।
ਤੇ ਕਿਸ ਤਰੀਕੇ ਨਾਲ ਆ ਤੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ?
ਭਾਈ, ਗੱਡੀ ਦੀ ਰੇਸ ਵੱਧ ਗਈ, ਮੈਂ ਚਾਬੀ ਗੱਡੀ ਬੰਦ ਵੀ ਕਰਤੀ, ਤਾਂ ਵੀ ਗੱਡੀ ਨੂੰ ਅੱਗ ਲੱਗੀ ਥੱਲੇ।
ਗੱਡੀ ਦੇ ਵਿੱਚ ਫਾਇਰ ਸਿਲੰਡਰ ਨਹੀਂ
ਪਿਆ ਸੀ, ਉਹਨਾਂ ਨੇ ਵੀ ਅੱਗ ਬੁਝਾਈ ਨਹੀਂ ਬੁਝੀ।
ਤੇ ਕੀ ਲੱਗਦਾ ਤੁਹਾਨੂੰ, ਕਿਹਦੀ ਅਣਗਹਿਲੀ ਹੈ?
ਭਾਈ, ਇਹ ਗੱਡੀ ਕੰਪਨੀ ਵਾਲਿਆਂ ਦੀ ਅਣਗਹਿਲੀ ਹੈਗੀ, ਉਹਨਾਂ ਠੀਕ ਨਹੀਂ ਕਰਦੇ ਸਹੀ ਤਰੀਕੇ।
ਆਹ ਦੇਖੋ, ਏਦਾਂ ਅੱਗ ਲੱਗੀ ਜੀ। ਬਿਲਕੁਲ ਸਾਫ ਸੁਥਰੀ ਗੱਡੀ ਪਈ ਸੀਗੀ। ਆਹ ਦੇਖੋ, ਏਦਾਂ ਗੱਡੀ ਸਾਫ ਸੀਗੀ, ਪਹਿਲੇ ਕੋਈ ਦਿੱਕਤ ਨਹੀਂ। ਜੇ ਟਾਈਮ ਸਿਰ ਆਈ ਹੁੰਦੀ ਗੱਡੀ ਫਾਇਰ ਬ੍ਰਿਗੇਡ ਤੇ ਕੋਈ ਦਿੱਕਤ ਹੁੰਦੀ। ਕਾਹਦੀਆਂ ਵੋਟਾਂ ਮੰਗਦੇ ਮੈਨੂੰ ਦੱਸੋ, ਕਾਹਦੀਆਂ ਵੋਟਾਂ ਜਦੋਂ ਸੇਵਾ ਨਹੀਂ ਦੇ ਸਕਦੇ ਤੁਸੀਂ? ਲੋਕਾਂ ਦੇ ਹੱਲ ਬਣੀ।
ਲਗਾਤਾਰ ਕੰਮ ਕੀਤੇ ਜਾ ਰਹੇ, ਲਗਾਤਾਰ ਵਿਕਾਸ।
ਕੀ ਕੰਮ ਕੀਤੇ ਨੇ ਮੈਨੂੰ ਦੱਸੋ, ਕਿਤੇ ਪ੍ਰੂਫ ਦੱਸੋ। ਇੰਨੀ ਦੇਰ ਹੋ ਗਈ ਆਮ ਸਰਕਾਰ ਆਈ ਨੂੰ, ਕਿਤੇ ਹੱਲ ਹੋਇਆ ਦੱਸੋ ਮੈਨੂੰ ਕੋਈ ਹੱਲ ਦੱਸੋ, ਇੱਕ ਹੱਲ ਹੋਇਆ।
ਫਾਇਰ ਬ੍ਰਿਗੇਡ ਵਾਸਤੇ ਇੱਕੋ ਹੀ ਸਟੈਂਡ ਬਣਾਇਆ ਗਿਆ ਲੋਕਲ ਅੱਡੇ ਦੇ ਵਿੱਚ, ਆਲੇ ਦੁਆਲੇ ਕਿਤੇ ਸਟੈਂਡ ਨਹੀਂ ਹੈਗਾ ਕੋਈ।
ਆ ਹੀ ਨਹੀਂ ਸਕਦੀਆਂ ਫਾਇਰ ਬ੍ਰਿਗੇਡ, ਪਹੁੰਚ ਹੀ ਨਹੀਂ ਸਕਦੀਆਂ। ਆਰਾਮ ਨਾਲ ਸੁੱਤੇ, ਮੈਂ ਫੋਨ ਕਰੀ ਜਾਂਦਾ, ਕਰੀ ਜਾਂਦਾ, ਭਾਵੇਂ ਤਿੰਨ ਚਾਰ ਫੋਨ ਮੈਂ ਮਿਲਾਏ, ਵੇਟਿੰਗ ਚ ਆ ਰਹੇ ਫੋਨ, ਕਿਉਂ ਨਹੀਂ ਜਵਾਬ ਦਿੱਤਾ ਜਾ ਰਿਹਾ? ਕਿਉਂ ਇੱਕ ਫੋਨ ਦੇ ਉੱਤੇ ਰੱਖਿਆ ਹੋਇਆ?
ਹੁਣ ਐਮਐਲਏ ਨੂੰ ਫੋਨ ਕਰਾਂਗੇ ਤਾਂ ਆਉਣਗੀਆਂ ਫਾਇਰ ਬ੍ਰਿਗੇਡਾਂ। ਜੇ ਆਪ ਦੇ ਐਮਐਲਏ ਬਣ ਗਏ ਤੇ ਆਪਾਂ ਕੀ ਕਰਾਂਗੇ, ਦੱਸੋ?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਜਿਹੜਾ ਰੋਸ਼ ਹੈ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ ਹੈ।
ਮੇਰਾ ਫੋਨ ਵੀ ਇੱਥੇ
ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਗਰ ਰੋਡ ਦੀ ਗੱਲ ਕਰਦੀ ਹੈ ਤੇ Main highway ਦੀ ਗੱਲ ਕਰਦੀ ਹੈ ਤੇ ਫਾਇਰ ਬ੍ਰਿਗੇਡ ਨੂੰ ਅਗਰ ਫੋਨ ਕੀਤਾ ਜਾਂਦਾ ਤਾਂ ਲੋਕਲ ਅੱਡੇ ਤੋਂ ਜਿਹੜਾ Main highway ਤੱਕ ਜਿਹੜਾ ਫਾਇਰ ਬ੍ਰਿਗੇਡ ਪਹੁੰਚਣ ਤੇ ਕਾਫੀ ਟਾਈਮ ਵੀ ਲੱਗ ਜਾਂਦਾ। ਪਰ ਪ੍ਰਸ਼ਾਸਨ ਵੀ ਗੱਲਬਾਤ ਕਰਦੇ ਆ, ਉਹਨਾਂ ਵੱਲੋਂ ਜਿਹੜਾ ਕਿਤੇ ਨਾ ਕਿਤੇ ਗੱਲਬਾਤ ਕਰਦੇ ਆ ਵੀ ਉਹਨਾਂ ਵੱਲੋਂ ਕੀ ਕਿਹਾ ਕਿ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਹੈ ਉਹ ਕਿੰਨੇ ਕੁ ਟਾਈਮ ਦੇ ਵਿੱਚ ਜਿਹੜੀ ਇੱਥੇ ਪਹੁੰਚੀ।
11:16 ਮਿੰਟ ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗਿੱਲ ਚੌਂਕ ਦੇ ਉੱਪਰ ਛੋਟੇ ਹਾਥੀ ਨੂੰ ਅਸੀਂ ਅੱਗ ਲੱਗੀ ਹੈ।
ਠੀਕ ਹੈ।
ਅਸੀਂ ਉਸੇ ਟਾਈਮ ਮੌਕੇ 'ਤੇ ਮੁੜ ਕੇ ਗੱਡੀ ਮੌਕੇ 'ਤੇ ਕੱਢ ਲਈ ਅਸੀਂ।
ਤੇ ਕਿੱਦਾਂ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੇ ਮੇਰੇ ਖਿਆਲ ਨਹੀਂ ਹੋਇਆ ਸ਼ਾਇਦ।
ਹਾਂ, ਤੇ ਅੱਗ ਨੂੰ ਕਾਬੂ ਪਾ ਲਿਆ ਗਿਆ?
ਅੱਗ ਨੂੰ ਪੂਰੀ ਤਰ੍ਹਾਂ ਕਾਬੂ ਪਾ ਲਿਆ ਜੀ।
ਪਰ ਸਰ, ਕੀ ਲੱਗਦਾ ਹੈ ਕਿ ਕਿੰਨੀ ਦੂਰ ਤੋਂ ਆਈ ਸੀ ਫਾਇਰ ਬ੍ਰਿਗੇਡ ਜਿਹੜੀ ਹੈ ਇੱਥੇ?
ਫਾਇਰ ਬ੍ਰਿਗੇਡ ਤੋਂ ਅਸੀਂ ਲੋਕਲ ਅੱਡੇ ਤੋਂ ਆਏ ਹਾਂ ਜੀ।
ਲੋਕ ਕੀ ਲੱਗਦਾ ਵੀ ਆਲੇ ਦੁਆਲੇ ਇੱਥੇ ਇੱਕ ਬਣਾਉਣਾ ਨਹੀਂ ਚਾਹੀਦਾ ਸਟੈਂਡ ਇਦਾਂ ਫਾਇਰ ਬ੍ਰਿਗੇਡ ਦਾ ਜਾਂ ਫਾਇਰ ਬ੍ਰਿਗੇਡ ਖੜਾਉਣੇ ਨਹੀਂ ਚਾਹੀਦੇ?
ਹਾਂਜੀ। ਨਹੀਂ, ਆਲੇ ਦੁਆਲੇ ਹੈਗੇ ਆ, ਲੇਕਿਨ ਦੂਜੀ ਫਾਇਰ ਤੇ ਗਏ ਹੋਏ ਨੇ। ਇੱਥੇ ਮੁੜ ਕੇ ਗਿੱਲ ਰੋਡ ਸਾਨੂੰ ਵੀ ਇੰਨਾ ਟਾਈਮ ਨਹੀਂ ਲੱਗਿਆ, ਸਾਨੂੰ ਤਾਂ 5 ਮਿੰਟ ਹੀ ਲੱਗੇ ਨੇ ਆਉਣ ਨੂੰ। ਕੋਈ ਨਹੀਂ।
ਅੱਗ ਨੂੰ ਕਾਬੂ ਪਾ ਲਿਆ ਗਿਆ?
ਅੱਗ ਨਹੀਂ ਸਰ, ਇੰਨਾ ਥੋੜ੍ਹੀ ਹੋਇਆ। ਅੱਗ ਨੂੰ ਪੌਣਾ ਘੰਟਾ ਹੋਇਆ ਤਾਂ ਤੁਸੀਂ ਦੇਖੋ ਸਾਰਾ ਕੁਛ ਸਵਾਹ ਸੜ ਕੇ ਸੁਆਹ ਹੋ ਜਾਣਾ ਸੀ। ਇਹਦਾ ਤੁਹਾਡੇ ਸਾਹਮਣੇ ਟਾਇਰ ਅਜੇ ਪੂਰੇ ਠੀਕ ਆ। ਨਹੀਂ ਸਰ, ਨਹੀਂ, ਦੇਖੋ ਤੁਹਾਡੇ ਸਾਹਮਣੇ। ਚਲੋ ਪਰਲੇ ਪਾਸੇ ਅੱਗ ਲੱਗੀ ਸੀ ਉੱਧਰ ਤੇ ਤੁਹਾਨੂੰ ਪਤਾ ਹੀ ਆ।
ਚਲੋ, ਅੱਗ ਨੂੰ ਕਾਬੂ ਪਾ ਲਿਆ ਗਿਆ ਸਰ?
ਅੱਗ ਨੂੰ ਪੂਰੀ ਤਰ੍ਹਾਂ ਕਾਬੂ ਪਾ ਲਿਆ ਜੀ।
ਠੀਕ ਹੈ।